ਖਾਲਿਸਤਾਨੀ ਜਾਂ ਜੋਕਰ, ਇਹ ਵੀਰੋ ਆਪਣੇ ਪੋਸਟਰ ਤੇ ਲਿਖਿਆ, ਤੇ ਹੁਣ ਮੈਂ ਤੁਹਾਨੂੰ ਇਹਦਾ ਮਤਲਬ ਸਮਝਾਉਣਾ ਕਿ ਖਾਲਿਸਤਾਨੀ ਕੌਣ ਆ ਤੇ ਜੋਕਰ ਕੌਣ ਆ। ਇਹ ਵੀਰੋ ਜਦੋਂ ਮਤਲਬ ਇਹ ਆਰਗੇਨਾਈਜੇਸ਼ਨ ਚੱਲੀ ਆ ਤੇ ਉਦੋਂ ਪੰਜਾਬ ਦਾ ਇਹਨਾਂ ਨੇ ਨਸ਼ਾ ਹਟਾਇਆ ਖਾਲਿਸਤਾਨੀਆਂ ਨੇ। ਫਿਰ ਜਿਹੜਾ ਸਰਕਾਰੀ ਹਫਤਾ, ਪੁਲਿਸ ਦਾ ਹਫਤਾ ਦੁਕਾਨਦਾਰਾਂ ਕੋਲ ਲਿਆ ਜਾਂਦਾ ਸੀ, ਭਾਵੇਂ ਉਹ ਹਿੰਦੂ ਸੀ, ਸਿੱਖ ਸੀ, ਕੌਣ ਸੀ, ਉਹ ਇਹਨਾਂ ਨੇ ਹਟਵਾਇਆ। ਫਿਰ ਇਹਨਾਂ ਨੇ ਜਿਹੜੇ ਵੱਡੇ ਵੱਡੇ ਵਿਆਹ ਨਹੀਂ ਹੁੰਦੇ ਸੀ, ਉਹ ਇਹਨਾਂ ਨੇ 11 ਬੰਦੇ ਫਿਕਸ ਕੀਤੇ। ਦਾਜ ਜਿਹੜਾ ਸੀ, ਉਹ ਦਾਜ ਦੀ ਪ੍ਰਥਾ ਇਹਨਾਂ ਬੰਦ ਕੀਤੀ। ਤੇ ਇਸ ਤਰ੍ਹਾਂ ਬੜੇ ਮਤਲਬ ਉਦੋਂ ਪਹਿਲੋਂ ਰੈਵੋਲੂਸ਼ਨ ਲਿਆਂਦੇ ਪੰਜਾਬ 'ਚ। ਹਾਂਜੀ, ਫਿਰ ਸਰਕਾਰੀ ਏਜੰਡੇ ਅਨੁਸਾਰ ਫਿਰ ਵਿੱਚ ਜੋਕਰ ਵਾੜੇ ਗਏ ਨਕਲੀ, ਤੇ ਉਹ ਜਿਹੜੀ ਆਰਗੇਨਾਈਜੇਸ਼ਨ ਸੀ, ਸੰਸਥਾ ਸੀ, ਉਹ ਜੋ ਵੀ ਸੀਗਾ, ਉਹਨੂੰ ਬਦਨਾਮ ਕਰਤਾ ਹੈ। ਤੇ ਇਹ ਉਸੇ ਹੀ ਲੜੀਵਾਰ ਕੰਸੈਪਟ ਦਾ ਨਤੀਜਾ ਇਹ chamkila ਫਿਲਮ ਆ, ਜਿਹਦੇ ਵਿੱਚ ਉਹ ਤਿੰਨ ਤਿੰਨ ਭਾੜੇ ਦੇ ਐਕਟਰ 3-3 ਹਜ਼ਾਰ ਦੇ ਲੈ ਕੇ ਉਹਨਾਂ ਕੋਲ ਜੋ ਮਰਜ਼ੀ ਕਰਵਾ ਲਓ, ਤੇ ਲੋਕਾਂ ਨੇ ਵੇਖਣਾ ਉਹ ਸੱਚ ਆ। ਹੁਣ ਜਿੱਥੇ ਵੀ ਉਹ ਵੇਖਿਆ ਜਾਊਗਾ, ਉਹ ਦੇਖੋ तीन खालिस्तानी, वो चमकीले को मार रहे, हफ्ता ले रहे, लूट रहे, ये वो। ਯਾਰ, ਇਹ ਨਾ ਇੱਕ ਦਲਜੀਤਾ ਤੇ ਹੈ ਹੀ ਵਿਦੇਸ਼ੀ ਏਜੰਸੀਆਂ ਦਾ ਵਿਕਿਆ ਹੋਇਆ ਆ। ਤੇ ਇਹ ਪੰਜਾਬ ਦੇ ਲੋਕ ਕੀ ਆ, ਜਿਹਨੇ ਪੱਗ ਬੰਨ੍ਹ ਲਈ, ਲੋਕਾਂ ਕਹਿਣਾ ਆਹ ਬੰਦਾ ਸਾਡਾ। ਉਹ ਭਾਈ ਸਿਆਣੇ ਬਣੋ, ਇਹ ਫਿਲਮ ਬੜਾ ਵੱਡਾ ਪ੍ਰੋਪਗੈਂਡਾ ਹੈ, ਪੰਜਾਬ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ। ਇਹ 'ਚ ਚਮਕੀਲਾ ਨਹੀਂ ਦਿਖਾਇਆ ਗਿਆ, ਚਮਕੀਲੇ ਨੂੰ ਸਿਰਫ ਅੱਗੇ ਰੱਖ ਕੇ ਪੰਜਾਬ ਦੇ ਲੋਕਾਂ ਨੂੰ ਨੈਗੇਟਿਵ ਦਿਖਾਇਆ ਗਿਆ। ਪੰਜਾਬ ਦਾ ਮਾਹੌਲ ਬੜਾ ਮਾੜਾ, ਇੱਥੇ ਜਿਹੜੇ ਖਾਲਿਸਤਾਨੀ ਹੁੰਦੇ ਆ, ਜਿਹੜੇ ਸਿੱਖ ਧਰਮ ਦੇ ਜਾਂ ਜੋ ਵੀ ਆ, ਉਹ ਬੜੇ ਗੁੰਡੇ ਆ, ਉਹ ਹਫਤੇ ਲੈਂਦੇ ਆ, ਉਹਨਾਂ ਨੇ ਤੇ ਚਮਕੀਲਾ ਮਾਰਤਾ ਸੀ, ਉਹਦੇ ਕੋਲ ਪੈਸੇ, ਮਤਲਬ ਇੱਕ ਇਹੋ ਜਿਹਾ ਕੰਸੈਪਟ ਕ੍ਰੀਏਟ ਕੀਤਾ ਗਿਆ ਵੀ ਪੰਜਾਬੀ ਲੋਕ ਬਦਨਾਮ ਹੋ ਜਾਣ, ਲੋਕ ਵਿਦੇਸ਼ਾਂ 'ਚ, ਦੇਸ਼ਾਂ 'ਚ, ਹਰ ਜਗ੍ਹਾ ਪੰਜਾਬੀਆਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਣ। ਤਾਂ ਦਲਜੀਤ ਨੇ ਕੀ ਆ, ਚਾਰ ਵਾਰ ਗੁਰਦੁਆਰੇ ਮੱਥਾ ਟੇਕ ਲਿਆ ਤੇ ਉਹ ਲੋਕੀ ਦਾ ਇਹ ਤੇ ਆਪਣਾ ਬੰਦਾ। ਉਹ ਭਾਈ, ਉਹ ਸਭ ਤੋਂ ਵੱਡਾ ਬਹਿਰੂਪੀਆ ਆ ਦਲਜੀਤਾ, ਸਭ ਤੋਂ ਵੱਡਾ ਬਹਿਰੂਪੀਆ। ਉਹ ਪੰਜਾਬ ਦੇ ਲੋਕੋ, ਸਿਆਣੇ ਬਣੋ, ਆਪਣਾ IQ level ਯਾਰ ਥੋੜ੍ਹਾ ਸਟਰੋਂਗ ਕਰੋ, ਥੋੜ੍ਹਾ ਸਟਰੋਂਗ ਕਰੋ। ਜਾਂ ਤੇ ਸਭ ਵਿਖਾਉਂਦੇ ਵੀ ਜਿਹੜੇ ਖਾਲਿਸਤਾਨੀ ਹੁੰਦੇ ਸੀ, ਉਹ ਆਹ ਹੁੰਦੇ ਸੀ ਤੇ ਵਿੱਚ ਉਹਨਾਂ ਦੇ ਗੁੰਡੇ ਰਲ ਗਏ ਤੇ ਉਹ ਆਹ ਕੰਮ ਕਰਦੇ ਸੀ, ਉਹਨਾਂ ਚਮਕੀਲਾ ਮਾਰਤਾ, ਜਾਂ ਤੇ ਇਹ ਗੱਲ ਦਿਖਾਓ ਨਾ।
ایتھے نا سدھا مطلب جو خالصتانیاں نوں ٹارگٹ کیتا جا رہیا، جیہڑے پہلوں ہوندے سی، جیہڑے سچے سچے ہوندے سی بندے، ہے نا؟ لوکاں تے اوہی سمجھ رہیا نا یار، ਸਿਆਣੇ ਬਣੋ ਪੰਜਾਬ ਦੇ ਲੋਕੋ, ਬਾਹਲੇ ਹੀ ਭੋਲੇ ਆ ਯਾਰ, ਬਾਹਲੇ ਹੀ ਭੋਲੇ ਆ। ਐਦਾਂ ਹੀ ਯਾਰ ਲੋਕ ਲੁੱਟ ਲੁੱਟ ਲੈ ਗਏ ਹੈਂ। ਹਾਲਤ ਕੀ ਹੋ ਗਈ? ਹਾਲਤ ਇਹ ਹੋ ਗਈ, ਅੱਜ ਜੋ ਪੰਜਾਬ ਦੀ ਜਵਾਨੀ ਆ, ਉਹ ਵਿਦੇਸ਼ਾਂ 'ਚ ਦਿਹਾੜੀ ਕਰਨ ਡਈ ਆ। 30-30, 50-50 ਕਿੱਲੇ ਵਾਲਾ ਜਿਹੜਾ ਕਿਸਾਨ ਆ, ਉਹ ਵੀ ਭੁੱਖਾ ਮਰਨ ਡਿਆ। ਮਜ਼ਦੂਰਾਂ ਕੋਲ ਮਜ਼ਦੂਰੀ ਹੈ ਨਹੀਂ, ਕਿਸਾਨੀ ਫੇਲ ਹੋਈ ਪਈ ਆ। ਤੇ ਅੱਧੇ ਮੁੰਡੇ ਨਸ਼ੇੜੀ ਹੋ ਗਏ, ਬਾਕੀ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਡਏ, ਕੁੜੀਆਂ ਮੰਡੀਆਂ 'ਚ ਬਹਿ ਗਈਆਂ, ਨਸ਼ੇੜੀ ਹੋ ਗਈਆਂ। ਤੇ ਬਚਿਆ ਕੀ, ਹੈ ਨਾ? ਤੇ ਭਈਏ ਆ ਕੇ ਇੱਥੇ ਸਰਦਾਰ ਬਣੀ ਜਾਂਦੇ ਆ, ਲੈ ਕੇ ਜ਼ਮੀਨਾਂ ਖਰੀਦੀ ਜਾਂਦੇ ਆ। ਓ ਯਾਰ ਸਿਆਣੇ ਬਣੋ ਯਾਰ, ਸਿਆਣੇ ਬਣੋ। ਆਹ ਦਲਜੀਤੇ ਵਰਗਿਆਂ ਨੂੰ ਸਮਝੋ। ਤੇ ਵੀਰੋ, ਫਿਲਮ ਜਿਹੜੀ ਆ ਨਾ, ਮੈਂ ਹੁਣ ਇਹੋ ਹੀ ਕਹੂੰਗਾ, ਇਹ ਫਿਲਮ ਨਹੀਂ ਬਣਾਈ ਗਈ। ਚਮਕੀਲਾ ਬਹੁਤ ਜੈਂਟਲਮੈਨ ਬੰਦਾ ਸੀ, ਉਹ ਗਾਣੇ ਉਹਨੇ ਠੀਕ ਆ ਕੁਛ ਗਾਏ ਉਹੋ ਜਿਹਾ, ਪਰ ਉਹ ਕਿਰਦਾਰ ਦਾ ਐਡੇ ਉੱਚੇ ਲੈਵਲ ਦਾ ਬੰਦਾ ਸੀ ਨਾ ਕਿ ਅਕਸਰ ਦੱਸਦੇ ਆ, ਮੈਂ ਇੰਟਰਵਿਊ ਸੁਣੀਆਂ ਵੀ ਜਿਹੜੀਆਂ ਨਵੀਆਂ ਗਾਇਕਾਂ ਹੁੰਦੀਆਂ ਸੀ, ਦੂਜੇ ਸਿੰਗਰ ਜਿਹੜੇ ਉਹਨਾਂ ਨੂੰ ਯੂਜ਼ ਕਰ ਲੈਂਦੇ ਸੀ, ਇਹ ਬਚਾਉਂਦਾ ਹੁੰਦਾ ਸੀ ਵੀ ਭਾਈ ਸਿਆਣੇ ਬਣੋ, ਸਮਝਦਾਰ ਬਣੋ, ਇਸ ਤਰ੍ਹਾਂ। ਮਤਲਬ ਬੜਾ ਪੋਜ਼ਿਟਿਵ ਬੰਦਾ ਸੀ, ਹਮੇਸ਼ਾ ਹੱਸਦਾ ਖੇਡਦਾ ਰਹਿੰਦਾ ਸੀ। ਗੁਰੂ ਘਰ ਨਾਲ ਵੀ ਜੁੜਿਆ ਸੀ। ਜਿਹੜੇ ਧਾਰਮਿਕ ਗਾਣੇ ਉਹਨੇ ਗਾਏ, ਉਸ ਲੈਵਲ ਦੇ ਧਾਰਮਿਕ ਗਾਣੇ ਨਹੀਂ ਕੋਈ ਗਾ ਪਾਇਆ। ਤੇ ਚਮਕੀਲੇ ਨੂੰ, ਕਿਉਂਕਿ ਚਮਕੀਲੇ ਨੂੰ ਲੋਕਾਂ ਨੇ ਬਹੁਤ ਮੰਨਦੇ ਆ, ਫਿਲਮ ਹਿੱਟ ਹੋ ਜਾਣੀ ਤੇ ਚਮਕੀਲੇ ਦੇ ਰੂਪ ਵਿੱਚ ਦਲਜੀਤਾ ਗੈਂਗ ਤੇ ਬਾਲੀਵੁੱਡ ਗੈਂਗ ਤੇ ਹੋਰ ਜਿੰਨੇ ਵੀ ਇਹਨਾਂ ਦੇ ਪਿੱਛੇ, ਇਹਨਾਂ ਨੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ ਵੀਰੋ, ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ। ਗੱਲ ਸਮਝੋ ਵੀਰੋ, ਗੱਲ ਸਮਝੋ। ਆ ਵੀਰੋ, ਜਿਹੜੀ ਚਮਕੀਲਾ ਫਿਲਮ ਬਣੀ ਆ, ਇਹਦੀ ਅਸਲੀਅਤ ਨੂੰ ਸਮਝੋ ਵੀਰੋ, ਇਹਦੀ ਅਸਲੀਅਤ ਨੂੰ ਸਮਝੋ, ਇਹਨੂੰ ਫਿਲਮ ਨਾ ਸਮਝੋ। ਇਹ ਵਿਦੇਸ਼ੀ ਏਜੰਸੀਆਂ ਦੀ ਬਹੁਤ ਵੱਡੀ ਗੇਮ ਆ ਵੀਰੋ, ਬਹੁਤ ਵੱਡੀ ਗੇਮ। ਪੰਜਾਬੀ ਹੌਲੀ ਹੌਲੀ ਕੈਨੇਡਾ ਵਿੱਚ ਆਪਣੇ ਕਾਰੋਬਾਰ ਵਧਾਈ ਜਾ ਰਹੇ ਆ, ਯੂਰਪ 'ਚ ਵਧਾਈ ਜਾ ਰਹੇ ਆ, ਅਮਰੀਕਾ 'ਚ ਵਧਾਈ ਜਾ ਰਹੇ ਆ, ਆਸਟ੍ਰੇਲੀਆ 'ਚ ਵਧਾਈ ਜਾ ਰਹੇ ਆ, ਹੈ ਨਾ? ਉਹਨਾਂ ਦੀ ਇਮਾਨਦਾਰੀ ਸਦਕਾ ਉੱਥੋਂ ਦੇ ਲੋਕ ਉਹਨਾਂ ਤੇ ਟਰਸਟ ਕਰ ਰਹੇ ਆ, ਸਮਝ ਗਏ ਨਾ? ਤੇ ਉਹਨਾਂ ਦੀ ਹੈਲਪ ਕਰ ਰਹੇ ਆ। ਇਸ ਚੀਜ਼ ਨੂੰ ਕਿਵੇਂ ਰੋਕਿਆ ਜਾਵੇ? ਕਿਉਂਕਿ ਪੰਜਾਬ ਵਿੱਚ ਤਾਂ ਜੋ ਬਾਹਰ ਦਾ ਬੰਦਾ ਵਾੜਤਾ, ਇਹ ਤੇ ਹੋ ਗਿਆ, ਪਰ ਪੰਜਾਬੀਆਂ ਨੂੰ ਵਿਦੇਸ਼ਾਂ ਵਿੱਚੋਂ ਤਰੱਕੀ ਕਰਨੋਂ ਕਿਵੇਂ ਰੋਕਿਆ ਜਾਵੇ? ਜਿਹੜੇ ਅੱਜ ਬੱਚੇ ਦਿਹਾੜੀ ਕਰਨਗੇ, ਕੱਲ੍ਹ ਨੂੰ ਉਹਨਾਂ ਦੇ ਬੱਚੇ ਨਹੀਂ ਦਿਹਾੜੀਆਂ ਕਰਨਗੇ, ਉਹ ਰਾਜੇ ਬਣ ਕੇ ਰਹਿਣਗੇ ਉੱਥੇ। ਇਹਨਾਂ ਚੀਜ਼ਾਂ ਨੂੰ ਕਿਵੇਂ ਰੋਕਿਆ ਜਾਵੇ ਵੀਰੋ, ਇਹਨਾਂ ਚੀਜ਼ਾਂ ਨੂੰ ਕਿਵੇਂ ਰੋਕਿਆ ਜਾਵੇ? ਇਹਦੇ ਵਾਸਤੇ ਇਹ ਫਿਲਮ ਬਣਾਈ ਆ ਵੀਰੋ, ਇਹਦੇ ਵਾਸਤੇ ਇਹ ਫਿਲਮ ਬਣਾਈ ਆ ਕਿ ਇਹਨਾਂ ਨੂੰ ਇਸ ਢੰਗ ਨਾਲ ਬਦਨਾਮ ਕਰੋ ਕਿ ਲੋਕ ਇਹਨਾਂ ਨਾਲ ਨਫ਼ਰਤ ਕਰਨ ਲੱਗ ਪੈਣ।
ਸਮਝਦੇ ਆ ਨਾ ਯਾਰ? ਆਪਣਾ IQ level strong ਕਰੋ ਪੰਜਾਬੀਓ ਯਾਰ। ਜਿਹੜਾ ਕਿਹੜਾ ਤੁਹਾਡੇ ਕੋਲ ਠੱਗ ਚੋਰ ਬਾਬਾ ਬੂਬਾ ਬਣ ਕੇ ਪਾ ਕੇ ਕੱਪੜੇ ਤੁਹਾਨੂੰ ਲੁੱਟ ਲੈਂਦਾ ਯਾਰ, ਬਾਅਦ 'ਚ ਤੁਹਾਨੂੰ ਪਤਾ ਲੱਗਦਾ, ਪਹਿਲੋਂ ਪਤਾ ਹੀ ਨਹੀਂ ਲੱਗਦਾ। ਇਹ ਵੀਰੋ ਫਿਲਮ ਇਸ ਕਰਕੇ ਬਣਾਈ ਗਈ ਆ ਵੀ ਪੰਜਾਬੀਆਂ ਦੀ ਪਾਪੂਲਰਿਟੀ ਤੇ ਪੰਜਾਬੀਆਂ ਦੀ ਸਫਲਤਾ ਨੂੰ ਵਿਦੇਸ਼ਾਂ 'ਚ ਕਿਵੇਂ ਰੋਕਣਾ ਆ, ਪੰਜਾਬ ਤੋਂ ਬਾਹਰ ਕਿਵੇਂ ਰੋਕਣਾ, ਇਹਨਾਂ ਨੂੰ ਬਦਨਾਮ ਕਿਵੇਂ ਕਰਨਾ ਕਿ ਇਹ ਗੁੰਡੇ ਲੋਕ ਆ, ਇਹ ਆ, ਇਹ ਚਮਕੀਲਾ ਮਾਰਦਾ, ਇਹਨਾਂ ਹਫਤਾ ਲੈਂਦੇ ਸੀ, ਇਹ ਬਹੁਤ ਮਾੜੇ ਲੋਕ ਆ, ਇਹਨਾਂ ਆਤੰਕ ਮਚਾਇਆ ਹੋਇਆ ਆ। ਇਹੋ ਜਿਹੀਆਂ ਗੱਲਾਂ ਮਤਲਬ ਕਰ ਕਰਕੇ, ਕਰ ਕਰਕੇ, ਇਹੋ ਜਿਹਾ ਕਨਸੈਪਟ ਕ੍ਰੀਏਟ ਕਰ ਕਰਕੇ ਤੇ ਪੰਜਾਬੀਆਂ ਦੇ ਨਫ਼ਰਤ ਪਾ ਲਓ, ਇਹਨਾਂ ਨਾਲ ਕੋਈ ਡੀਲ ਨਾ ਕਰੇ, ਵਪਾਰ ਨਾ ਕਰੇ, ਕੋਈ ਇਹਨਾਂ ਦੀ ਹੈਲਪ ਨਾ ਕਰੇ। ਸਮਝੋ ਵੀਰੋ, ਇਹ ਬਹੁਤ ਉੱਪਰ ਦੀਆਂ ਗੱਲਾਂ ਵੀਰੋ, ਇਹ ਬੜੀਆਂ ਉੱਪਰ ਦੀਆਂ ਗੱਲਾਂ ਨੇ। ਇਹ ਸਮਝਣਾ ਪੈਣਾ ਵੀਰੋ ਤੁਹਾਨੂੰ, ਨਹੀਂ ਤਾਂ ਬਾਅਦ 'ਚ ਦੇਰ ਹੋ ਜਾਣੀ ਆ। ਪੰਜਾਬ ਤੇ ਸਾਰਾ ਹੱਥੋਂ ਨਿਕਲ ਹੀ ਚੁੱਕਾ ਆ। ਜਿਹੜੀ ਵਿਦੇਸ਼ਾਂ ਜਗ੍ਹਾ ਬਣੀ ਹੋਈ ਆ, ਉਹ ਉੱਥੇ ਵੀ ਨਫ਼ਰਤ ਹੋ ਗਈ ਤਾਂ ਫਿਰ ਤਰੱਕੀ ਜਿਹੜੀ ਆ ਲੋਕਾਂ ਦੀ ਉਹ ਰੁਕਣੀ ਆ। ਆਹ ਦਲਜੀਤਾ ਜਿਹੜਾ ਬੀੜੀਆਂ ਪੀਂਦਾ, ਤਮਾਕੂ ਖਾਂਦਾ, ਵਾਲ ਕੱਟੇ ਹੋਏ, ਪੱਗ ਬੰਨ੍ਹ ਕੇ ਦਿਖਾ ਦਿੰਦਾ ਲੋਕਾਂ ਨੂੰ ਗੁਰਦੁਆਰੇ ਜਾ ਕੇ ਵੀਡੀਓ ਪਾ ਕੇ, ਉਹ ਇਹ ਵਿਦੇਸ਼ੀ ਏਜੰਸੀਆਂ ਦਾ ਬੰਦਾ ਆ, ਇਹ ਅਮਰੀਕਾ ਦੀ ਏਜੰਸੀ ਦਾ ਹੀ ਬੰਦਾ ਆ। ਸਿਆਣੇ ਬਣੋ। ਇਹ ਉੱਥੇ ਰਹਿੰਦਾ ਕਿਉਂ? ਇਹਦੇ ਕੋਲ ਪੈਸੇ ਹੈ ਨਹੀਂ, ਪੰਜਾਬ ਨਹੀਂ ਰਹਿ ਸਕਦਾ, ਬੰਬੇ ਨਹੀਂ ਰਹਿ ਸਕਦਾ? ਜਦੋਂ ਕਿਸਾਨਾਂ ਦੇ ਮੋਰਚੇ 'ਚ ਇਹਨੇ ਸਾਰਿਆਂ ਨੂੰ 1-1 ਕਰੋੜ ਰੁਪਈਆ ਦੇ ਦਿੱਤਾ, ਇਹ ਹਜ਼ਾਰਾਂ ਲੋਕਾਂ ਦੇ ਪੈਸੇ ਖਾ ਚੁੱਕਾ ਇੱਥੇ ਬੰਬੇ, ਚੰਡੀਗੜ੍ਹ, ਬੰਬੇ। ਇਹ ਐਡਾ ਦਾਨੀ ਸੱਜਣ ਕਿੱਥੋਂ ਹੋ ਗਿਆ ਵੀ ਆ ਕੇ? ਉਹ ਗੇਮਾਂ ਹੁੰਦੀਆਂ ਸਭ। ਇਹਨੂੰ ਹੀਰੋ ਬਣਾਉਣਾ ਸੀ, ਇਹਨੂੰ ਵਰਤਣਾ ਸੀ ਅਗਲਿਆਂ ਭਾਈ। ਅਗਲਿਆਂ ਨੇ, ਏਜੰਸੀਆਂ ਨੇ, ਵਿਦੇਸ਼ੀ ਏਜੰਸੀਆਂ ਨੇ ਹਾਲ ਤੱਕ ਇਹ ਨਹੀਂ ਪਤਾ ਲੱਗਣ ਦਿੱਤਾ ਵੀ ਇਹਦੀ ਘਰ ਵਾਲੀ ਹੈ ਕਿ ਨਹੀਂ ਹੈ, ਤੇ ਕਿੱਥੇ ਰਹਿੰਦੀ ਆ, ਉਹ ਕੌਣ ਆ, ਇਹਦੇ ਬੱਚੇ ਹੈ ਕਿ ਨਹੀਂ ਹੈ, ਇਹ ਕੈਨੇਡਾ ਜਾਂ ਅਮਰੀਕਾ 'ਚ ਰਹਿੰਦਾ ਕਿਹੜੀ ਜਗ੍ਹਾ ਆ, ਇਹਦਾ ਘਰ ਕਿੱਥੇ ਆ। ਉਹ ਸਿਆਣੇ ਬਣੋ ਵੀਰੋ, ਸਿਆਣੇ ਬਣੋ। ਇਹ ਗੇਮ ਹੋ ਰਹੀ ਆ ਪੰਜਾਬ ਦੇ, ਪੰਜਾਬ ਦੇ ਲੋਕਾਂ ਨਾਲ ਖਿਲਵਾੜ ਹੋ ਰਿਹਾ। ਤੁਹਾਨੂੰ ਇਹਦਾ ਰਿਜ਼ਲਟ ਨਹੀਂ ਪਤਾ। ਤੁਸੀਂ ਜੋ ਤੁਸੀਂ ਸਾਹਮਣੇ ਵੇਖ ਲਿਆ, ਤੁਸੀਂ ਉਹਨੂੰ ਹੀ ਮੰਨ ਗਏ, ਪਰ ਕਹਾਣੀਆਂ ਅੰਦਰ ਦੀਆਂ ਕੁਝ ਹੋਰ ਆ। ਚਮਕੀਲੇ ਨੂੰ ਹਥਿਆਰ ਵਰਤ ਕੇ, ਉਹਦੇ ਫੇਮ ਨੂੰ ਹਥਿਆਰ ਵਰਤ ਕੇ ਇੱਕ ਨਕਲੀ ਫਿਲਮ ਬਣਾਈ ਗਈ ਆ ਪੰਜਾਬੀਆਂ ਨੂੰ ਬੇਇੱਜ਼ਤ ਕਰਨ ਵਾਸਤੇ ਤੇ ਉਹਨਾਂ ਦੀ ਤਰੱਕੀ ਵਿਦੇਸ਼ ਵਿੱਚ ਰੋਕਣ ਵਾਸਤੇ। ਔਰ ਇਹਦੀ ਜਿਹੜੀ ਪ੍ਰਮੋਸ਼ਨ ਆ, ਇੰਨੇ ਹਾਈ ਲੈਵਲ ਤੇ ਕੀਤੀ ਜਾ ਰਹੀ ਆ, ਇੰਨੇ ਹਾਈ ਲੈਵਲ ਤੇ ਕੀਤੀ ਜਾ ਰਹੀ ਆ, ਜਿਹਦਾ ਕੋਈ ਹਿਸਾਬ ਹੀ ਨਹੀਂ। ਗੱਲ ਸਮਝੋ, ਤੁਸੀਂ ਆਪ ਸੋਚੋ, ਇਹ ਥੀਏਟਰਾਂ 'ਚ ਕਿਉਂ ਨਹੀਂ ਰਿਲੀਜ਼ ਕੀਤੀ ਗਈ? ਉਹਦਾ ਕਾਰਨ ਇਹ ਆ ਵੀ ਥੀਏਟਰਾਂ 'ਚ ਰਿਲੀਜ਼ ਕਰਾਂਗੇ ਤੇ ਪੰਜਾਬ ਦੇ, ਪੰਜਾਬ ਦੇ ਲਾਗੇ ਪਾਸੇ ਦੇ ਲੋਕਾਂ ਹੀ ਵੇਖਣਾ। ਪਰ ਇਹ ਫਿਲਮ ਸਾਰੀਆਂ ਭਾਸ਼ਾ 'ਚ ਡੱਬ ਕਰ ਕਰਕੇ ਵਿਖਾਈ ਜਾ ਰਹੀ ਆ। ਪੰਜਾਬ ਨੂੰ ਸਾਰੀਆਂ ਭਾਸ਼ਾ 'ਚ ਡੱਬ ਕਰ ਕਰਕੇ ਗਿਰਾਇਆ ਜਾ ਰਿਹਾ ਵੀਰੋ।
ਗਿਰਾਇਆ ਜਾ ਰਿਹਾ। ਵੀਰੋ, ਇਹ ਸਮਝੋ, ਸਮਝੋ ਪੰਜਾਬ ਦੇ ਲੋਕੋ, ਗੇਮਾਂ ਵੱਡੀਆਂ ਨੇ। ਵੀਰੋ, ਆਹ ਚਮਕੀਲਾ ਫਿਲਮ ਹੈਗੀ ਤੇ ਫਲਾਪ ਹੀ ਆ, ਪਰ ਵੱਖ-ਵੱਖ ਭਾਸ਼ਾ 'ਚ ਕਰਕੇ ਡੱਬ ਦਲਜੀਤ ਨੇ ਤੇ ਉਹ ਇਮਤਿਆਜ਼ ਅਲੀ ਬਾਲੀਵੁੱਡ ਗੈਂਗ ਨੇ ਇਹਨੂੰ ਇੰਨਾ ਕੁ ਵਾਇਰਲ ਕਰਤਾ ਆ ਕਿ ਹਰ ਬੰਦਾ ਵੇਖਦਾ ਵੀ ਹੈ ਕੀ ਆ। ਤੇ ਵਿੱਚ ਪਤਾ ਕੀ ਆ? ਵਿੱਚ ਆ ਉੱਚੀ ਜਾਤੀ ਕੇ ਲੋਗ ਗੁੰਡੇ और बेचारा जो चमकीला था, छोटी जाति का था, उसको मार दिया। ਉਹ ਯਾਰ, ਮਾਰਿਆ ਤਾਂ ਵਰਿੰਦਰ ਵੀ ਸੀ, ਮਰੇ ਤੇ ਇੱਥੇ ਪਤਾ ਨਹੀਂ ਕਿੰਨੇ ਲੋਕ ਆ, ਹੈ ਨਾ? ਦਿਲਸ਼ਾਦ ਅਖਤਰ ਵੀ ਸੀ। ਮਾੜਾ ਹੋਇਆ। ਨਾਲੇ ਚਮਕੀਲੇ ਨੇ ਜ਼ਿੰਦਗੀ ਵਿੱਚ ਕੋਈ ਬੰਦਾ ਉਹਨੂੰ ਕਹਿ ਜਾਏ, ਉਹਨੂੰ ਤਾਂ ਰੱਬ ਯਾਰ ਲੋਕ ਪੂਜਦੇ ਪੰਜਾਬ ਦੇ, ਹੈਂ? ਖਾੜੇ ਉਹ ਕਿਹਨਾਂ ਦੇ ਲਾਉਂਦਾ ਸੀ? ਜੱਟਾਂ ਦੇ ਲਾਉਂਦਾ ਸੀ। ਜੱਟ ਜੱਫੀਆਂ ਪਾ ਪਾ ਜਿੱਦਣ ਉਹ ਰੋਇਆ, ਜਿੱਦਣ ਉਹਦੀ ਮੌਤ ਹੋਈ ਨਾ, ਉਹ ਜਿਹੜਾ ਜਿੱਥੇ ਉਹਦੀ ਬਣੀ ਆ ਸਮਾਧ, ਉੱਥੇ ਜੱਟ ਦੀ ਜ਼ਮੀਨ ਸੀ ਤੇ ਜੱਟ ਨੇ ਕਿਹਾ, "ਜਿੰਨੀ ਮੇਰੀ ਕਣਕ ਉੱਜੜਦੀ ਕੋਈ ਗੱਲ ਨਹੀਂ।" ਉਹ ਉਹਨੂੰ ਸੁਣਦਾ ਹੁੰਦਾ ਸੀ, ਉਹ ਆਪ ਰੋਇਆ ਸੀ ਉੱਥੇ ਆ ਕੇ, "ਮੇਰਾ ਰੱਬ ਮਰ ਗਿਆ," ਕਹਿੰਦਾ ਸੀ। ਉਹ ਕਹਿੰਦਾ, "ਕੋਈ ਨਹੀਂ, ਜਿੰਨੀ ਭੀੜ ਆ ਖੜੀ ਹੋ ਕਣਕ ਦੇ ਉੱਪਰ।" ਉੱਥੇ ਸਾਰੀ ਕਣਕ ਉਹਦੀ ਖਰਾਬ, ਕਹਿੰਦਾ, "ਕੋਈ ਗੱਲ ਨਹੀਂ।" ਤੇ ਯਾਰ, ਇਹ ਨਾ ਕਿਸਾਨੀ ਧਰਨਾ ਲੱਗਾ ਸੀ ਤੇ ਸਰਕਾਰ ਨੇ ਦੋ ਫਾੜੇ ਕਰਨਾ ਸੀ ਪੰਜਾਬ ਨੂੰ, ਜੱਟ ਵਰਸਸ ਚਮਾਰ, ਉੱਚੀ ਜਾਤੀ ਵਰਸਸ ਨੀਵੀਂ ਜਾਤੀ, ਇਹੋ ਜਿਹਾ ਕਨਸੈਪਟ ਕ੍ਰੀਏਟ ਕਰਕੇ ਉਹ ਕਰਤਾ ਆ। ਹੁਣ ਜੇ ਕੱਲ੍ਹ ਨੂੰ ਕੋਈ ਧਰਨਾ ਲੱਗਿਆ, ਜ਼ਮੀਨਾਂ ਸਰਕਾਰਾਂ ਨੇ ਲੈਣੀਆਂ ਹੋਈਆਂ ਤੇ ਪੰਜਾਬ ਦੇ ਲੋਕ ਇਕੱਠੇ ਹੋਣਗੇ? ਨਹੀਂ ਹੋਣਗੇ। ਇਹ ਦਲਜੀਤਾ ਵੱਡੀ ਗੇਮ ਕਰ ਗਿਆ। ਇਹ ਘੱਟੋ ਘੱਟ ਇਹਨੇ ਵੱਡੀਆਂ ਵਿਦੇਸ਼ੀ ਏਜੰਸੀਆਂ ਕੋਲ ਹਜ਼ਾਰਾਂ ਕਰੋੜ ਅੰਦਰ ਕੀਤੇ ਹੋਣੇ ਦਲਜੀਤੇ ਨੇ ਤੇ ਇਮਤਿਆਜ਼ ਅਲੀ ਨੇ। ਤੇ ਚਮਕੀਲੇ ਦੇ ਪਰਿਵਾਰ ਨੂੰ ਫੇਰ ਕੰਜਰਾਂ ਕੁਛ ਨਹੀਂ ਦਿੱਤਾ।
ਓ ਨੈਂਸੀ ਗਰੇਵਾਲ, ਓ ਤੂੰ ਲੈਨੀ ਆ ਭਾਨੇ ਸਿੱਧੂ ਨਾਲ ਪੰਗੇ, ਪਰ ਤੂੰ ਭਾਨੇ ਸਿੱਧੂ ਨਾਲ ਪੰਗੇ ਨਾ ਲੈ। ਪਹਿਲੀ ਗੱਲ ਤੇ ਤੈਨੂੰ ਪਤਾ ਨਹੀਂ ਭਾਨਾ ਸਿੱਧੂ ਹੈ ਕੌਣ ਆ। ਭਾਨਾ ਸਿੱਧੂ ਮਜ਼੍ਹਬੀ ਸਿੰਘ ਆ, ਮਜ਼੍ਹਬੀ ਸਿੰਘ। ਤੇ ਬਾਅਦ ਚ ਨਾ ਕਹੀਂ ਦੱਸਿਆ ਨਹੀਂ। ਤੇ ਭਾਨਾ ਸਿੱਧੂ ਲੋਕਾਂ ਦੀ ਸੇਵਾ ਪਤਾ ਕਿੰਨੀ ਕਰਦਾ। ਉਹ ਜੇ ਕੋਈ ਗਰੀਬ ਕੋਲ ਗਰੀਬੀ ਹੁੰਦੀ ਆ, ਕੋਈ ਗਰੀਬ ਹੁੰਦਾ, ਭਾਨਾ ਸਿੱਧੂ ਨੂੰ ਪੈਸੇ ਦਿੰਦਾ। ਕਈਆਂ ਦੇ ਭਾਨੇ ਸਿੱਧੂ ਨੇ ਕਰਜ਼ੇ ਲਾਹੇ ਆ, ਕਈ ਗਰੀਬ ਕੁੜੀਆਂ ਦੇ ਵਿਆਹ ਕੀਤੇ ਆ ਭਾਨੇ ਸਿੱਧੂ ਨੇ। ਆ ਕਈ ਏਜੰਟਾਂ ਦੀਆਂ ਦੁਕਾਨਾਂ ਬੰਦ ਕਰਾਤੀਆਂ। ਕਈ ਕਹਿੰਦੇ ਕਮਿਸ਼ਨ ਲੈਂਦਾ। ਯਾਰ, ਥੋੜ੍ਹੀ ਬਹੁਤ ਕਮਿਸ਼ਨ ਤਾਂ ਲੈਣੀ ਪੈਣੀ ਆ ਨਾ, ਹੋਰ ਘਰ ਵੀ ਚਲਾਉਣਾ ਨਾ, ਕਾਰ ਦਾ ਪੈਟਰੋਲ ਵੀ ਪਾਉਣਾ, ਨਵੀਂ ਕਾਰ ਵੀ ਲੈਣੀ, ਹੈਂ, ਹੋਰ ਮਾੜਾ ਮੋਟਾ ਮੋਬਾਈਲ ਵੀ ਰੱਖਣੇ, ਉਹਨਾਂ ਦੇ ਰਿਚਾਰਜ ਵੀ ਕਰਾਉਣੇ, ਤੇ ਕਮਿਸ਼ਨ ਤਾਂ ਲੈਣੀ ਪੈਣੀ ਨਾ ਥੋੜ੍ਹੀ ਬਹੁਤ। ਇਹ 'ਚ ਕੀ ਮਾੜਾ? ਤੇ ਦੂਜਾ ਕਹਿੰਦਾ ਵੀ ਇਲਾਕੇ ਵਿੱਚ ਜਿੱਦਾਂ ਗੱਬਰ ਦਾ ਨਹੀਂ ਕਿ 50-50 ਕੋਸ ਦੂਰ ਕੋਈ ਬੱਚਾ रोता है तो माँ बोलती है, "ਚੁੱਪ ਕਰ ਜਾ।"
ਗੱਬਰ ਸਿੰਘ ਆ ਜਾਊਗਾ। ਇਦਾਂ ਹੀ ਕਹਿੰਦੇ ਭਾਨੇ ਸਿੱਧੂ ਦੇ ਏਰੀਏ ਵਿੱਚ 50-50 ਕਿਲੋਮੀਟਰ ਦੂਰ ਜਦੋਂ ਕੋਈ ਨਸ਼ਾ ਵੇਚਣ ਵਾਲਾ ਨਸ਼ਾ ਵੇਚਦਾ ਨਾ, ਤੇ ਨਸ਼ੇ ਵਾਲੇ ਕਹਿੰਦੇ ਆ, ਚੁੱਪ ਕਰ ਜਾ, ਨਾ ਨਾ ਨਸ਼ੇ ਦਾ, ਨਹੀਂ ਤਾਂ ਭਾਨਾ ਸਿੱਧੂ ਆ ਜਾਊਗਾ। ਉਹ ਪੰਜਾਬ ਦਾ ਹੀਰੋ ਆ ਭਾਨਾ ਸਿੱਧੂ, ਭਗਤ ਸਿੰਘ ਤੋਂ ਬਾਅਦ ਇਹਦਾ ਹੀ ਨੰਬਰ ਆ। ਤੇ ਤੂੰ ਭਾਨੇ ਸਿੱਧੂ ਨਾਲ ਪੰਗੇ ਲੈਨੀ ਆ। ਜੇ ਕਿਸੇ ਦਿਨ ਭਾਨੇ ਸਿੱਧੂ ਨੂੰ ਗੁੱਸਾ ਚੜ ਗਿਆ ਨਾ, ਉਹਨੇ ਕੈਨੇਡਾ ਆ ਜਾਣਾ। ਚੁੱਪ ਕਰਕੇ ਕੈਨੇਡਾ ਵਾਲੀਏ ਫੁਗਰੀਏ, ਮੱਛੀ ਖਾ, ਬੰਗਾਲ ਦੀ ਬੰਗਾਲਣੇ, ਮੱਛੀ ਖਾਈ ਆ, ਮੱਛੀ ਖਾਈ ਆ, ਇੱਥੇ ਬੈਠੀ ਐਵੇਂ ਨਾਲ ਹੈ ਭਾਨੇ ਸਿੱਧੂ ਨਾਲ ਪੰਗੇ। ਅੱਜ ਇੰਨੇ ਕੁ ਤੂੰ YouTube ਤੇ ਪੈਸੇ ਕਮਾਉਂਦੀ ਆ ਨਾ ਮਹੀਨੇ ਦੇ, ਉਹ ਇੰਨੇ ਕੁ ਤਾਂ ਭਾਨਾ ਸਿੱਧੂ ਰੋਜ਼ ਵੰਡ ਵੁੰਡ ਹੀ ਦਿੰਦਾ ਗਰੀਬਾਂ ਨੂੰ। ਭਾਨੇ ਸਿੱਧੂ ਦੇ ਗਰੀਬ ਘਰ ਦੇ ਮੋਹਰੇ ਸਵੇਰੇ 2-3 ਹਜ਼ਾਰ ਗਰੀਬ ਖੜਾ ਹੁੰਦਾ ਤੇ ਭਾਨਾ ਸਿੱਧੂ ਸਾਰਿਆਂ ਨੂੰ ਪੈਸੇ ਵੰਡਦਾ ਆ। ਤੇਰੀ ਹੈਗੀ ਇੰਨੀ ਔਕਾਤ ਫੁਗਰੀਏ ਕੈਨੇਡਾ ਵਾਲੀਏ? ਤੇਰੀ ਹੈਗੀ ਇੰਨੀ ਔਕਾਤ ਤੇ ਤੂੰ ਭਾਨੇ ਸਿੱਧੂ ਨਾਲ ਪੰਗੇ ਲੈਣਾ ਬੰਦ ਕਰ ਦੇ, ਬੰਦ ਕਰ ਦੇ ਭਾਨੇ ਸਿੱਧੂ ਨਾਲ ਪੰਗੇ ਲੈਣਾ, ਨੈਂਸੀ ਗਰੇਵਾਲ।